ਇਹ ਜਿਹੜੀ ਇਹ ਵਾਲੀ ਹੈ ਨਾ, ਗੂੰਦ ਆ। ਗੂੰਦ ਕੁਦਰੂ ਕਹਿੰਦੇ ਆ ਇਹਨੂੰ। ਇਹ ਨਾ ਚਿੱਬੜਾਂ ਦੀ ਗੂੰਦ ਹੁੰਦੀ ਆ, ਜਿਹਨੂੰ ਅਸੀਂ ਪਰਮਲ ਵੀ ਕਹਿ ਦਿੰਦੇ ਆ। ਉਹਦੀ ਗੂੰਦ ਹੁੰਦੀ ਆ, ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਇਹ ਤੁਸੀਂ ਇਹ ਲੈਣੀ ਆ, ਇਹਨੂੰ 50 ਗ੍ਰਾਮ ਇਹ ਲੈ ਲਓ ਤੁਸੀਂ। ਇਹ ਆ ਗਈ ਸਾਡੇ ਕੋਲੇ ਜੀ ਗੂੰਦ ਕਿੱਕਰ।
ਅੱਛਾ ਜੀ।
50 ਗ੍ਰਾਮ ਇਹ ਲੈ ਲਓ ਤੁਸੀਂ। ਆਹ ਆ ਗਈ ਸਫੇਦ ਮੂਸਲੀ।
ਠੀਕ ਹੈ।
50 ਗ੍ਰਾਮ ਇਹ ਲੈ ਲਓ।
ਠੀਕ ਹੈ।
ਜਿਹੜੀ ਤਾਂ ਹੈਗੀ ਗੂੰਦ ਕਿੱਕਰ, ਇਹਨੂੰ ਤੁਸੀਂ ਥੋੜੇ ਜਿਹੇ ਦੇਸੀ ਘਿਓ ਦੇ ਵਿੱਚ ਇਹਨੂੰ ਭੁੰਨਣਾ।
ਠੀਕ ਹੈ।
ਜਦੋਂ ਭੁੰਨੋਗੇ, ਇਹਦੀ ਖਿੱਲ ਬਣ ਜਾਂਦੀ ਹੈ। ਜਿਵੇਂ ਅਸੀਂ ਫਟਕੜੀ ਦੀ ਖਿੱਲ ਬਣਾਉਂਦੇ ਆ, ਉਦਾਂ ਹੀ ਇਹਨੇ ਫੁੱਲ ਜਾਣਾ, ਫੁੱਲ ਕੇ ਇਹਦੀ ਖਿੱਲ ਬਣੂਗੀ। ਉਸ ਤੋਂ ਬਾਅਦ ਤਿੰਨੇ ਚੀਜ਼ਾਂ ਨੂੰ ਅਲੱਗ-ਅਲੱਗ ਤੇਲ ਦੇ ਵਿੱਚ ਭੁੰਨਣਾ, ਇਹਦੀ ਖਿੱਲ ਬਣ ਜਾਣੀ। ਉਸ ਤੋਂ ਬਾਅਦ ਇਹਨੂੰ ਉਤਾਰ ਲੈਣਾ, ਇਹਨੂੰ ਪੀਸ ਲੈਣਾ।
ਠੀਕ ਹੈ।
ਉਸ ਤੋਂ ਬਾਅਦ ਫਿਰ ਅਸੀਂ ਸਫੇਦ ਮੂਸਲੀ ਪੀਸ ਲੈਣੀ ਅਲੱਗ। ਉਸ ਤੋਂ ਬਾਅਦ ਅਸੀਂ ਗੂੰਦ ਕੁਦਰੂ ਪੀਸ ਲੈਣੀ ਆ। ਤਿੰਨੇ ਚੀਜ਼ਾਂ ਨੂੰ ਅਲੱਗ-ਅਲੱਗ ਅਸੀਂ ਪੀਸ ਲੈਣਾ। ਪੀਸ ਕੇ ਇਹਨਾਂ ਨੂੰ ਇਕੱਠੀਆਂ ਮਿਕਸ ਕਰ ਲੈਣੀ ਆ। ਮਿਕਸ ਕਰਕੇ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਦੁੱਧ ਨਾਲ ਲੈਣਾ ਸੀ ਇਹਨੂੰ।
ਅੱਛਾ।